ਓਲੰਪਿਕ ਮੈਡਲ ਜੇਤੂ ਭਾਰਤੀ Badminton ਸਟਾਰ Saina Nehwal ਨੇ ਸੰਨਿਆਸ ਲੈ ਲਿਆ। ਖੇਡ ਤੋਂ ਸੰਨਿਆਸ ਦੀ ਪੁਸ਼ਟੀ ਕਰਦੇ ਹੋਏ ਕਿਹਾ ਕਿ ਉਸ ਦਾ ਸਰੀਰ ਹੁਣ ਐਲੀਟ ਖੇਡਾਂ ਦੀ ਮੰਗਾਂ ਅਨੁਸਾਰ ਉਸ ਦਾ ਸਾਥ ਨਹੀਂ ਦੇ ਰਿਹਾ। ਲੰਡਨ ਓਲੰਪਿਕ 2012 ਦੀ ਕਾਂਸੀ ਮੈਡਲ ਜੇਤੂ ਸਾਇਨਾ ਨੇ ਆਖਰੀ ਮੁਕਾਬਲਾ 2023 'ਚ ਸਿੰਗਾਪੁਰ ਓਪਨ ਵਿੱਚ ਖੇਡਿਆ ਸੀ ਤੇ ਉਹ ਪਹਿਲੇ ਰਾਊਂਡ 'ਚ ਬਾਹਰ ਹੋ ਗਈ ਸੀ। ਉਸਨੇ ਇੱਕ ਪੋਡਕਾਸਟ 'ਚ ਕਿਹਾ ਕਿ ਮੈਂ 2 ਸਾਲ ਪਹਿਲਾਂ ਹੀ ਖੇਡ ਛੱਡ ਦਿੱਤੀ ਸੀ। ਮੈਨੂੰ ਲੱਗਾ ਕਿ ਮੈਂ ਆਪਣੀਆਂ ਸ਼ਰਤਾਂ ਉੱਤੇ ਖੇਡਣਾ ਸ਼ੁਰੂ ਕੀਤਾ, ਵਿਦਾ ਲਵਾਂਗੀ ਤਾਂ ਐਲਾਨ ਕਰਨ ਦੀ ਲੋੜ ਹੀ ਨਹੀਂ ਸੀ। ਉਹਨਾਂ ਕਿਹਾ ਕਿ ਜੇ ਤੁਸੀਂ ਹੋਰ ਖੇਡਣ ਦੇ ਸਮਰੱਥ ਨਹੀਂ ਹੋ ਤਾਂ ਕੋਈ ਗੱਲ ਨਹੀਂ। ਭਾਰਤੀ ਸਟਾਰ ਸ਼ਟਲਰ Saina Nehwal ਨੇ ਖੁਲਾਸਾ ਕੀਤਾ ਕਿ ਉਹ ਗਠੀਏ ਦੀ ਬਿਮਾਰੀ ਨਾਲ ਜੂਝ ਰਹੀ ਹੈ। Saina Nehwal ਨੇ ਕਿਹਾ ਕਿ ਉਸ ਨੂੰ ਸਾਲ ਦੇ ਅੰਤ ਤੱਕ ਆਪਣੇ ਭਵਿੱਖ ਬਾਰੇ ਫੈਸਲਾ ਕਰਨਾ ਹੋਵੇਗਾ। ਨੇਹਵਾਲ ਨੇ ਸੰਕੇਤ ਦਿੱਤਾ ਸੀ ਕਿ ਉਹ ਆਪਣੇ ਕਰੀਅਰ ਦੇ ਆਖਰੀ ਪੜਾਅ ਉੱਤੇ ਹੈ। ਨੇਹਵਾਲ ਨੇ ਪੋਡਕਾਸਟ ਹਾਊਸ ਆਫ ਗਲੋਰੀ 'ਚ ਨਿਸ਼ਾਨੇਬਾਜ਼ ਗਗਨ ਨਾਰੰਗ ਨੂੰ ਕਿਹਾ, ਗੋਡਾ ਬਹੁਤਾ ਠੀਕ ਨਹੀਂ ਹੈ ਕਿ ਮੈਨੂੰ ਹੁਣ ਗਠੀਆ ਹੈ, ਮੇਰੀ ਕਾਰਟਿਲੇਜ ਖਰਾਬ ਹੋ ਗਈ ਹੈ, 8-9 ਘੰਟੇ ਤੱਕ ਜ਼ੋਰ ਲਗਾਉਣਾ ਮੁਸ਼ਕਲ ਹੈ। ਉਸਨੇ ਕਿਹਾ ਕਿ ਅਜਿਹੀ ਸਥਿਤੀ ਵਿੱਚ ਤੁਸੀਂ ਦੁਨੀਆ ਦੇ ਸਰਬੋਤਮ ਖਿਡਾਰੀਆਂ ਨੂੰ ਕਿਵੇਂ ਚੁਣੌਤੀ ਦੇ ਸਕਦੇ ਹੋ? ਮੈਨੂੰ ਲੱਗਦਾ ਹੈ ਕਿ ਮੈਨੂੰ ਕਿਤੇ ਨਾ ਕਿਤੇ ਇਸ ਨੂੰ ਸਵੀਕਾਰ ਕਰਨਾ ਪਏਗਾ, ਕਿਉਂਕਿ ਉੱਚ ਪੱਧਰੀ ਖਿਡਾਰੀਆਂ ਨਾਲ ਖੇਡਣ ਅਤੇ ਚੰਗੇ ਨਤੀਜੇ ਪ੍ਰਾਪਤ ਕਰਨ ਲਈ 2 ਘੰਟੇ ਦੀ ਸਿਖਲਾਈ ਕਾਫੀ ਨਹੀਂ ਹੈ। Saina Nehwal ਨੇ ਕੁਝ ਸਮਾਂ ਪਹਿਲਾਂ ਖੁਲਾਸਾ ਕੀਤਾ ਸੀ ਕਿ ਉਹ ਸੰਨਿਆਸ ਲੈਣ ਬਾਰੇ ਸੋਚ ਰਹੀ ਹੈ। ਇਹ ਦੁਖਦਾਈ ਹੋਵੇਗਾ ਕਿਉਂਕਿ ਇਹ ਇੱਕ ਆਮ ਵਿਅਕਤੀ ਦੁਆਰਾ ਕੀਤੀ ਗਈ ਨੌਕਰੀ ਦੀ ਤਰ੍ਹਾਂ ਹੈ। ਸਪਸ਼ਟ ਹੈ ਕਿ ਇੱਕ ਖਿਡਾਰੀ ਦਾ ਕਰੀਅਰ ਹਮੇਸ਼ਾ ਛੋਟਾ ਹੁੰਦਾ ਹੈ। ਮੈਂ 9 ਸਾਲ ਦੀ ਉਮਰ ਵਿੱਚ ਸ਼ੁਰੂ ਕੀਤਾ ਸੀ ਤੇ ਮੈਂ ਅਗਲੇ ਸਾਲ 35 ਸਾਲ ਦੀ ਹੋ ਜਾਵਾਂਗੀ। Saina Nehwal ਨੇ ਕਿਹਾ ਕਿ ਮੇਰਾ ਵੀ ਲੰਬਾ ਕੈਰੀਅਰ ਰਿਹਾ ਹੈ ਅਤੇ ਮੈਨੂੰ ਇਸ ਉੱਤੇ ਬਹੁਤ ਮਾਣ ਹੈ। Saina Nehwal ਨੇ ਕਿਹਾ ਸੀ ਕਿ ਮੈਂ ਆਪਣੇ ਸਰੀਰ ਨੂੰ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਮੈਂ ਜੋ ਵੀ ਕੀਤਾ ਹੈ ਅਤੇ ਜੋ ਵੀ ਕੁਝ ਦਿੱਤਾ ਹੈ, ਉਸ ਤੋਂ ਮੈਂ ਖੁਸ਼ ਹਾਂ। ਇਸ ਸਾਲ ਦੇ ਅੰਤ ਵਿੱਚ ਤਦ ਤੱਕ ਮੈਂ ਮੁਲਾਂਕਣ ਕਰਾਂਗੀ ਕਿ ਮੈਂ ਕਿਵੇਂ ਮਹਿਸੂਸ ਕਰ ਰਹੀ ਹਾਂ। ਓਲੰਪਿਕ ਵਿੱਚ ਹਿੱਸਾ ਲੈਣਾ ਬਚਪਨ ਦਾ ਸੁਪਨਾ ਹੁੰਦਾ ਹੈ। ਤੁਸੀਂ ਉੱਚ ਪੱਧਰ ਤੱਕ ਪਹੁੰਚਣ ਲਈ ਸਾਲਾਂ ਦੀ ਤਿਆਰੀ ਕਰਦੇ ਹੋ। ਇਸ ਲਈ ਕਈ ਵਾਰ ਇਹ ਦੁਖਦਾਈ ਹੁੰਦਾ ਹੈ ਕਿ ਜਦੋਂ ਤੁਹਾਨੂੰ ਇਹ ਅਹਿਸਾਸ ਹੁੰਦਾ ਹੈ ਕਿ ਤੁਸੀਂ ਇਸ ਨੂੰ ਪ੍ਰਾਪਤ ਕਰਨ ਦੇ ਯੋਗ ਨਹੀਂ ਹੋਵੋਗੇ। Saina Nehwal ਦੇ ਸੰਨਿਆਸ ਲੈਣ ਤੋਂ ਬਾਅਦ ਉਹਨਾਂ ਦੇ ਪ੍ਰਸ਼ੰਸਕਾਂ ਵਿੱਚ ਨਿਰਾਸ਼ਾ ਦੇਖੀ ਜਾ ਰਹੀ ਹੈ।